ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਹ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਨੇ ਜਾਂ ਜ਼ਿਲ੍ਹੇ ਦੇ ਡੀਸੀ ਸਾਹਿਬ ਨੇ ਜਿਹੜਾ ਇਹ ਆਪਣਾ ਹੁਕਮ ਜਾਰੀ ਕੀਤਾ ਹੈ ਨਾ, ਵੀ bikhari mukt Punjab ਹੋਣਾ ਚਾਹੀਦਾ, ਵੀ ਭਿਖਾਰੀ ਜਿਹੜੇ ਆ Punjab 'ਚ ਉਹ ਕੱਢਣੇ ਚਾਹੀਦੇ ਹੈ ਨਾ। ਪਰ ਬਹੁਤ ਵਧੀਆ ਇਹ, ਮੈਂ ਕਹਿੰਦੀ ਬਹੁਤ ਵਧੀਆ ਉਪਰਾਲਾ, ਕਿਉਂਕਿ ਇਹ ਨਾ ਜਦੋਂ ਕਿਤੇ ਜਾਂਦੇ ਹਾਂ, ਲੁਧਿਆਣੇ ਜਾਂਦੇ, ਕੋਈ ਦਵਾਈ ਦੱਪਾ ਲੈਣ ਜਾਂਦੇ ਹਾਂ ਕੋਈ, ਹੈ ਨਾ, ਹੋਰ ਬਠਿੰਡੇ ਵੀ ਜਾਂਦੇ, ਉੱਥੇ ਜਿਵੇਂ ਚੌਂਕ 'ਚ ਬੱਤੀਆਂ ਵਾਲਾ ਹੋ ਜਾਂਦਾ ਹੈ ਨਾ, ਉੱਥੇ ਖੜ੍ਹ ਰੁਕ ਜਾਈਦਾ ਜਦੋਂ, ਅਤੇ ਉੱਥੇ ਇਹ ਬਹੁਤ ਕੁਛ ਕਰਦੇ, ਮੂਹਰੇ ਕਦੇ ਸ਼ੀਸ਼ੇ ਦੇ ਮਾਰਨ ਲੱਗ ਜਾਂਦੇ, ਕਦੇ ਐਂ ਖੜਕਾਈ ਜਾਂਦੇ ਹੈ ਨਾ, ਜਾਣੀ ਬੜਾ ਪਰੇਸ਼ਾਨ ਕਰਦੇ ਹੈ ਨਾ। ਅਤੇ ਚਲੋ ਬਹੁਤ ਵਧੀਆ ਹੋ ਰਿਹਾ ਇਹ। ਵੈਸੇ ਮੇਰੇ ਹਸਬੈਂਡ ਤਾਂ ਮੈਂ ਸ਼ੁਰੂ ਤੋਂ ਕਹਿੰਦੇ ਵੀ ਆਪਾਂ ਇਹਨਾਂ ਨੂੰ ਭਿਖਾਰੀ ਬਣਾਉਂਦੇ, ਇਹ ਦਿੰਦੇ ਨਹੀਂ। ਹਜੇ ਮੈਂ ਤਾਂ ਮਾੜਾ ਮੋਟਾ ਤਰਸ ਕਰਨ ਲੱਗ ਜਾਂਦੀ ਸੀ ਦੇਖ ਕੇ। ਇਹ ਕਹਿੰਦੇ ਵੀ ਆਪਾਂ ਇਹਨਾਂ ਨੂੰ ਮੰਗਤੇ ਬਣਾ ਰਹੇ ਹਾਂ ਜਦੋਂ ਆਪਾਂ ਇਹਨਾਂ ਨੂੰ ਦਿੰਦੇ ਹਾਂ ਕੁਛ, ਹੈ ਨਾ। ਅਤੇ ਚਲੋ ਜੀ, ਮੈਂ ਹੁਣ ਦੇਖਦੀ ਹਾਂ ਰੋਜ਼ ਵੀ ਕੁਛ ਕੁ ਵਿੱਚ ਨਾ ਜਿਹੜੇ NGO ਵਾਲੇ ਆ, ਹੈ ਨਾ, ਉਹ ਕਰ ਰਹੇ, ਉਹ ਚਾਰ ਕੁ ਬੱਚੇ ਉੱਥੇ ਦੇਖ ਲੈਂਦੇ ਜੀ ਇਹ ਪੜ੍ਹਦੇ ਆ, ਸਾਡੇ ਬੱਚੇ ਪੜ੍ਹਦੇ ਆ। ਪੜ੍ਹਦੇ ਹੈ ਤਾਂ ਉਹ ਝੁੱਗੀਆਂ ਪਾਈ ਬੈਠੇ ਆ। ਅੱਛਾ, ਤੁਸੀਂ ਉਹਨਾਂ ਨੂੰ ਪੜ੍ਹ ਕੇ ਤੇ ਉਹਨਾਂ ਨੂੰ ਤਰਸ ਕਰੀ ਜਾਂਦੇ ਵੀ ਇਹ ਬੱਚੇ ਪੜ੍ਹਨ ਵਾਲੇ ਆ ਸਾਰੇ ਆ। ਗੱਲ ਤਾਂ ਇਹ ਆ ਵੀ ਸਾਡੇ Punjab ਦੀ ਆਬਾਦੀ ਇਹਨਾਂ ਨੇ ਕਿੰਨੀ ਵਧਾਤੀ। ਪੜ੍ਹਨ ਨੂੰ ਜਿਹੜੇ ਸੂਬੇ 'ਚ ਆਏ ਉੱਥੇ ਪੜ੍ਹਾਈ ਨਹੀਂ, ਉੱਥੇ ਪੜ੍ਹਨ, ਠੀਕ ਹੈ। ਸਾਰਾ ਇੰਡੀਆ 'ਤੇ BJP ਦਾ ਰਾਜ ਹੈ, BJP ਇਹਨਾਂ ਨੂੰ ਉੱਥੇ ਦੇਵੇ ਸਹੂਲਤਾਂ। ਹੁਣ ਦੇਖੋ ਤੁਸੀਂ, ਇਹ ਦੇਖੋ ਪਿੰਡਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਕਿੰਨੇ ਲੋਕ ਪਿੰਡਾਂ ਦੇ ਪਿੰਡ ਕੈਂਸਰ ਨਾਲ ਪਏ ਆ, ਹੈ ਨਾ। NGO ਵਾਲਿਆਂ ਨੂੰ ਮੇਰੀ ਬੇਨਤੀ ਵੀ ਉਹਨਾਂ ਵੱਲ ਦੇਖੋ ਜਾ ਕੇ, ਇਹ ਸਰਕਾਰ ਕਰ ਰਹੀ ਆ, ਤੁਸੀਂ ਉਹਨਾਂ ਨੂੰ ਦੇਖੋ। ਸਾਡੇ ਕੁਛ ਕੁ ਬੱਚੇ ਬਾਹਰ ਚਲੇ ਗਏ, ਕੁਛ ਸਾਡੇ ਉਹ ਕਰੀ ਜਾਂਦੇ ਆ, ਨਸ਼ੇ ਨਾਲ ਮਰੀ ਜਾਂਦੇ ਆ। ਤੁਹਾਨੂੰ ਇਹਨਾਂ ਦੀ ਟੈਨਸ਼ਨ ਹੋ ਗਈ। ਇਹਨਾਂ ਨੂੰ ਕੱਢਣ ਦੀ ਬਜਾਏ ਸਰਕਾਰ ਇਹਨਾਂ ਦਾ ਕਰ ਰਹੀ ਆ। ਤੁਸੀਂ ਇਹਨਾਂ ਨੂੰ ਕਹਿ ਰਹੇ ਆ ਪੜ੍ਹ ਰਹੇ ਆ ਜੀ, ਆ ਉਹ ਕਰ ਰਹੇ ਆ, ਉਹ ਪੜ੍ਹਨਗੇ ਕਿੰਨਾ ਕੁ ਪੜ੍ਹਨਗੇ? ਹੁਣ ਸਾਡੇ ਸਾਹਮਣੇ ਪੜ੍ਹ ਰਹੇ ਆ, ਪੰਜ ਪੜ੍ਹ ਲੈਣਗੇ, 10 ਪੜ੍ਹ ਲੈਣਗੇ, ਉਦੋਂ ਬਾਅਦ ਇਹ ਕੀ ਕਰਨਗੇ? ਛੋਟਾ ਜਿਹਾ ਇੱਕ ਸੂਬਾ ਹੈ Punjab, ਆਬਾਦੀ ਉਹਦੇ 'ਚ ਇਹਨਾਂ ਦੇ 10-10, 8-8 ਬੱਚੇ ਆ, ਕਿੰਨੇ ਕੰਮ ਕਰਨਗੇ? ਸਾਡੇ ਪੰਜਾਬੀ ਤਾਂ ਜਿਹੜੇ ਪਹਿਲੇ ਗਰੀਬ ਉਹ ਤਾਂ ਹੋਰ ਗਰੀਬ, ਜਿਹੜੇ ਇੱਥੋਂ ਦੇ ਵਸਨੀਕ ਆ ਉਹਨਾਂ ਵੱਲ ਤੁਹਾਡਾ ਧਿਆਨ ਨਹੀਂ ਗਾ। ਪਿੰਡਾਂ 'ਚ ਜਾਓ ਤੁਸੀਂ, ਉਹਨਾਂ ਨੂੰ ਦੇਖੋ, ਉਹਨਾਂ ਦੇ ਇਲਾਜ ਕਰਾਓ, ਉਹਨਾਂ ਦਾ ਟਰੀਟਮੈਂਟ ਕਰਾਓ, ਹੈ ਨਾ, ਉਹ ਵਿਚਾਰੇ ਪਏ ਆ। ਜੇ ਹੁਣ ਪਿੰਡ 'ਚ ਗਰੀਬ ਜਨਤਾ ਨੂੰ ਕਣਕ ਮਿਲਦੀ ਅਤੇ ਇਹਨਾਂ ਨੂੰ ਬਰਾਬਰ ਮਿਲਦੀ, ਇਹਨਾਂ ਦੇ ਤਾਂ ਹੁਣ 10-10 ਬੱਚਿਆਂ ਦੀ ਕਣਕ ਆ, ਹੈ ਨਾ, ਹੁਣ ਉਹਨਾਂ ਦੇ ਇੱਕ ਇੱਕ ਦੋ ਦੋ ਆ। ਸਾਡੇ ਤਾਂ ਹੁਣ Punjab ਦੇ ਵਿੱਚ ਦਲਿਤ ਦੇ ਵੀ ਇੰਨੇ ਬੱਚੇ ਹੈ ਨਹੀਂ ਗੇ, ਦਲਿਤ ਜਿਹੜੇ ਲੋਕ ਹੈ ਨਾ, ਉਹਨਾਂ ਦੇ ਬੱਚੇ ਵੀ ਇੰਨੇ ਹੋਏ ਨਹੀਂ ਕਿ ਜਿੰਨੇ ਕਿ ਇਹਨਾਂ ਦੇ ਆ, ਠੀਕ ਹੈ। ਹੁਣ ਸਾਰੇ ਪੰਜਾਬੀ ਤਾਂ ਸਾਰੇ ਸਿਆਣੇ ਆ, ਵੱਧ ਤੋਂ ਵੱਧ ਦੋ ਬੱਚੇ ਹੋਣਗੇ, ਵੱਧ ਤੋਂ ਵੱਧ ਮੰਨ ਲਿਆ ਕਿਸੇ ਤਿੰਨ, ਉਹਦੇ ਵੀ ਜਿਵੇਂ ਪਹਿਲਾਂ ਦੋ ਬੇਟੀਆਂ, ਉਹ ਤੋਂ ਬਾਅਦ ਇੱਕ ਬੇਟਾ, ਚਲੋ ਬੇਟੇ ਮਾਰੇ ਤਿੰਨ ਕਈ ਵਾਰ ਹੋ ਜਾਂਦੇ ਆ, ਠੀਕ ਹੈ। ਅਤੇ ਇਹਨਾਂ ਦੀ ਇੰਨੀ ਆਬਾਦੀ Punjab 'ਚ, ਤੁਸੀਂ ਇਹਨਾਂ ਨੂੰ ਜੇ ਪੜ੍ਹਦੇ ਉੱਥੇ ਪੜ੍ਹਨਗੇ, ਉਹ ਆਪਦੇ ਸੂਬੇ 'ਚ ਜਾ ਕੇ ਉੱਥੇ ਲੱਗੋ ਭਾਈ, ਇਹਨਾਂ ਨੂੰ ਭਰ ਭਰ ਬੱਸਾਂ ਭੇਜੋ।
ਠੀਕ ਹੈ, ਇਹਨਾਂ ਨੂੰ ਬੱਸਾਂ ਭਰ ਭਰ ਭੇਜੋ। ਬਿਹਾਰੀ ਆ ਗਏ, ਯੂਪੀ ਦੇ ਆ ਗਏ, ਇਹ ਕੋਈ ਰਾਜਸਥਾਨ ਦੇ ਆ ਗਏ, ਇੱਥੇ ਜਾ ਕੇ ਬਸਤੀਆਂ ਦੀਆਂ ਬਸਤੀਆਂ ਝੁੱਗੀਆਂ ਵਸਾਈ ਬੈਠੇ ਆ, ਹੈ ਨਾ। ਅਤੇ ਕੀ ਕੁਛ ਕਰਦੇ ਆ ਇਹ। ਹੁਣ ਜਿਹੜੇ ਇਹਨਾਂ ਦੇ ਹੋਰ ਨਾਲ ਹੈ, ਮੰਨ ਲਿਆ ਇਹਨਾਂ ਨੂੰ ਤੁਸੀਂ ਹੁਣ ਛੱਡਤਾ ਵੀ ਇਹ ਤਾਂ ਪੜ੍ਹਦੇ ਆ ਜੀ, ਇੱਥੇ ਪੜ੍ਹਨ ਵਾਸਤੇ ਇਹਨਾਂ ਨੂੰ Punjab ਹੀ ਦਿਖਦਾ। Punjab 'ਚ ਪੜ੍ਹਾਈ ਜ਼ਿਆਦਾ ਵਾ, ਉਹ ਇਹਨਾਂ ਦੇ ਹੋਰ ਸੂਬਿਆਂ 'ਚ ਪੜ੍ਹਾਈ ਨਹੀਂ ਜਿੱਥੋਂ ਦੇ ਹੈਗੇ। ਇਹ ਕੋਈ ਵੀ ਚਾਹੇ ਪੜ੍ਹਦਾ ਚਾਹੇ ਕੋਈ ਵੀ, ਇਹਨਾਂ ਨੂੰ ਇੱਥੋਂ ਕੱਢੋ ਭਾਈ, ਉੱਥੇ ਜਾ ਕੇ ਪੜ੍ਹੋ, ਠੀਕ ਹੈ। ਚਾਹੇ ਪੜ੍ਹਦੇ ਆ ਇਹ, ਇਹਨਾਂ ਨੇ ਸਾਡੇ ਨਹੀਂ ਬਣਨਾ। ਕਿਉਂਕਿ ਹੁਣ ਤੁਸੀਂ ਗੁੱਸਾ ਨਾ ਕਰੋ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਦਲਿਤਾਂ ਦੇ ਕਹਿੰਦੇ ਨਾ ਵੀ ਹੈ ਰਾਜ ਬਹੁਤ ਵਧੀਆ ਸੀ, ਪਰ ਜਿਹੜਾ ਦਲਿਤ ਗਰੀਬ ਦਾ, ਉਹ ਗਰੀਬ ਦਾ ਗਰੀਬ ਹੀ ਰਹਿ ਗਿਆ ਸੀ। ਕਿਉਂ? ਕਿਉਂਕਿ ਇਹਨਾਂ ਲੋਕਾਂ ਵੱਲ ਹੀ ਧਿਆਨ ਸੀ, ਜਿਵੇਂ ਹੁਣ ਇਹਨਾਂ ਵੱਲ। ਚਲੋ ਹੁਣ ਤਾਂ ਮੈਂ ਭਗਵੰਤ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ ਸ਼ਲਾਘਾ ਕਰਦੀ ਵੀ ਇਹਨਾਂ ਨੇ ਇਹ ਕਦਮ ਚੱਕਿਆ, ਪਰ ਕਿਸੇ ਸਰਕਾਰ ਨੇ ਇਹ ਕਦਮ ਚੱਕਿਆ, ਉਹਨਾਂ ਨੇ ਵਧਾਇਆ ਹੀ ਹੈ, ਇਹਨਾਂ ਨੂੰ ਘਟਾਇਆ ਨਹੀਂ, ਠੀਕ ਹੈ। ਅਤੇ ਚਲੋ ਮੈਂ ਇਹਨਾਂ ਦਾ ਇਹ ਬਹੁਤ ਵਧੀਆ, ਪਰ NGO ਵਾਲੇ ਜੀ, ਇਹ ਬੱਚੇ ਪੜ੍ਹਦੇ ਆ ਜੀ, ਆਪਰੇਸ਼ਨ ਵਾਲੇ ਜੀ, ਇਹਨਾਂ ਦਾ ਆਪਰੇਸ਼ਨ ਕਰਾਓ, ਇਹਨਾਂ ਦਾ ਉਹ ਕਰਾਓ ਜੀ, ਐਂਬੂਲੈਂਸ 'ਤੇ ਤਾਂ ਤੁਸੀਂ ਜਾ ਕੇ ਸਾਡੇ ਜਿਹੜੇ ਖੁਦ ਵਸਨੀਕ ਇੱਥੋਂ ਦੇ, ਉਹ ਕਿੱਥੇ ਜਾਣਾ? ਉਹਨਾਂ ਨੂੰ ਪਾਕਿਸਤਾਨ 'ਚ ਭੇਜ ਦਿਓ, ਫਿਰ ਉਹ ਪਾਕਿਸਤਾਨ ਚਲੇ ਜਾਣਗੇ। ਉਹਨਾਂ ਲਈ ਥੋੜ੍ਹਾ ਧਿਆਨ ਨਹੀਂ, ਇਹਨਾਂ ਲਈ ਤੁਸੀਂ ਭੱਜ ਭੱਜ ਕੇ ਜਾਂਦੇ ਜੀ। ਇਹ ਜੇ ਕੋਈ ਪਿਆ ਤਾਂ ਉਹਦਾ ਇਲਾਜ ਕਰਾਓ। ਸਾਡੇ ਪਿੰਡਾਂ ਦੇ ਵਿੱਚ ਮੰਜਿਆਂ 'ਤੇ ਪਏ ਆ ਗਰੀਬ ਲੋਕ। ਗਰੀਬ ਕਿਉਂ ਵਿਚਾਰੇ, ਅਮੀਰ ਜ਼ਿਮੀਂਦਾਰ ਵੀ ਪਏ ਬਥੇਰੇ। ਇੱਧਰ ਸਾਡੇ ਬਠਿੰਡੇ ਜ਼ਿਲ੍ਹੇ 'ਚ ਬਥੇਰੇ ਪਿੰਡ ਜਿੱਥੇ ਸਾਰੀ ਜ਼ਿਮੀਂਦਾਰਾਂ ਦੀ ਜ਼ਮੀਨ ਵਿਕ ਗਈ, ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਗੁਰਦਿਆਂ ਦੀ ਪ੍ਰੋਬਲਮ ਆ। ਉਹਨਾਂ ਲਈ ਵੀ ਦੇਖੋ, ਥੋੜ੍ਹਾ ਇਹਨਾਂ ਵੱਲ ਧਿਆਨ ਹੈ ਜੀ। ਇਹਨਾਂ ਦੇ ਬੱਚੇ ਪੜ੍ਹ ਰਹੇ, ਇਹਨਾਂ ਨੂੰ ਪੜ੍ਹਾਓ ਜੀ, ਇਹਨਾਂ ਐਂ ਕਰੋ। ਉਹਨਾਂ ਦੇ ਬੱਚਿਆਂ ਨੂੰ ਜਾ ਕੇ ਦੇਖ ਲਓ, ਉਹਨਾਂ ਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ, ਜਿਨ੍ਹਾਂ ਨੇ ਥੱਬਿਆਂ ਥੱਬੇ ਪੈਸੇ ਜ਼ਮੀਨਾਂ ਦੀ ਜ਼ਮੀਨਾਂ ਕੈਂਸਰ ਵਾਲੇ ਮਰੀਜ਼ਾਂ 'ਤੇ ਆਪਦਿਆਂ 'ਤੇ ਲਾ ਦਿੱਤੀਆਂ। ਉਹ ਵੀ ਦੇਖੋ। ਮੈਨੂੰ ਜਦੋਂ ਐਂ ਕਰਦੇ ਆ ਨਾ ਇਹ ਜੀ, ਇਹਨਾਂ ਦਾ ਇਲਾਜ ਕਰਾਓ ਜੀ, ਇਹਨਾਂ ਦੇ ਬੱਚਿਆਂ ਨੂੰ ਪੜ੍ਹਨ ਲਾਓ, ਮੈਨੂੰ ਬਹੁਤ ਹੁੰਦਾ ਵੀ ਸਾਡੇ ਤਾਂ Punjab ਦੇ ਵਿੱਚ ਪਹਿਲਾਂ ਹੀ ਉਨੀਆਂ ਕੁ ਬੱਚਿਆਂ ਦੀਆਂ ਨੌਕਰੀਆਂ, ਸਾਡੇ ਤਾਂ ਸਾਰੇ ਇੱਥੋਂ ਚਲੇ ਗਏ। ਹੁਣ ਉੱਥੋਂ ਵੀ ਸਾਡੇ ਬੱਚੇ ਆ ਰਹੇ, ਕਿਉਂਕਿ ਉੱਥੇ ਵੀ ਉਹਨਾਂ ਨੂੰ ਜੇ ਮੰਨ ਲਓ ਇੱਥੇ ਬੱਚੇ ਆ ਕੇ ਸਾਡੇ ਤਾਂ ਆ ਕੇ ਇੱਥੇ ਵਿਹਲੇ ਤੁਰੇ ਫਿਰਨਗੇ, ਠੀਕ ਹੈ। ਇਹ ਪੜ੍ਹਦੇ, ਪੜ੍ਹ ਕੇ ਕਿਸੇ ਨਾ ਕਿਸੇ ਕੰਮ ਲੱਗ ਜਾਣਗੇ। ਜਾਂ ਐਡੀ ਆਬਾਦੀ ਇਹਨਾਂ ਨੂੰ ਲਾਉਣਾ ਪਊਗਾ ਕੰਮ, ਇਹਨਾਂ ਨੂੰ ਉੱਥੇ ਭੇਜੋ। ਸਾਡਾ ਸੂਬਾ ਬਣਾਓ Punjab ਵਧੀਆ ਪਹਿਲਾਂ ਵਾਂਗੂ। ਪਹਿਲਾਂ ਕੋਈ ਭਿਖਾਰੀ ਦੇਖਦੇ ਸੀ, ਨਿੱਕੇ ਨਿੱਕੇ ਸੀ, ਕਦੇ ਦੇਖੇ ਨਹੀਂ ਸੀ ਭਿਖਾਰੀ ਕੋਈ ਪਿੰਡਾਂ 'ਚ ਆਉਂਦਾ ਮੰਗਣ ਜਾਂ ਕੁਛ, ਕਦੇ ਨਹੀਂ ਸੀ ਦੇਖਿਆ, ਠੀਕ ਹੈ। ਹੁਣ ਇਹਨਾਂ ਨੂੰ ਇੱਥੋਂ ਦੇ ਹੈਗੇ ਜਿੱਥੋਂ ਜਿੱਥੋਂ ਦੇ, ਉੱਥੇ ਉੱਥੇ ਭੇਜੋ। ਬਾਹਲੀ ਹਮਦਰਦੀ ਕਰਦੇ ਕਰਦੇ ਨਾ ਅੱਗੇ Punjab ਦਾ ਬੁਰਾ ਹਾਲ ਕਰਤਾ, ਕਿਉਂਕਿ ਇਹਨਾਂ 'ਚੋਂ ਨਸ਼ੇ ਵੀ ਵੇਚ ਰਹੇ ਆ, ਠੀਕ ਹੈ, ਇਹ ਸਭ ਕੁਛ ਕਰ ਰਹੇ ਆ, ਸਮਝੇ। ਵਿਹਲੇ ਰਹਿੰਦੇ, ਕਿੱਥੋਂ ਖਾਂਦੇ ਆ, ਕਿੱਥੋਂ ਖਾਂਦੇ ਆ? ਸਰਕਾਰ ਇਹਨਾਂ ਨੂੰ ਸਾਰੀ ਸਹੂਲਤ ਮਿਲ ਰਹੀ ਹੈ, ਇਹਨਾਂ ਨੂੰ ਲੈ ਰਹੇ ਆ, ਠੀਕ ਹੈ। ਪ੍ਰਵਾਸੀ ਸਾਰੇ, ਜਿੰਨੇ ਪ੍ਰਵਾਸੀ ਹੋਏ ਆ ਸਾਰੇ ਆ, ਸਾਰੀ ਸਹੂਲਤ ਇਹ ਲੈ ਰਹੇ ਆ, ਠੀਕ ਹੈ। ਜਦੋਂ ਹੁਣ ਜਿਹੜੇ ਬਿਹਾਰ ਦੇ ਆ ਕੇ ਉਹ ਮੈਂਬਰ ਸਰਪੰਚ MLA ਬਣੀ ਜਾਂਦੇ, ਮੁੜ ਕੇ ਝੁੱਗੀਆਂ 'ਚ ਇਹਨਾਂ ਦੀਆਂ 50-50, 100-100, 500-500 ਵੋਟ ਹੋ ਜਾਣੀ, ਮੁੜ ਕੇ ਇਹਨਾਂ ਨੇ ਆਪਦਾ ਕੋਈ ਮੈਂਬਰ ਪੰਚਾਇਤ ਕੋਈ ਖੜ੍ਹਾ ਕਰ ਦੇਣਗੇ, ਇਹ ਆਪਦਾ ਬਣ ਜਾਣਗੇ। ਅਸੀਂ ਤਾਂ ਰਹਿ ਗਏ ਪੰਜਾਬੀ, ਨਾ ਅਸੀਂ ਪਾਕਿਸਤਾਨ ਭੱਜਣ ਜੋਗੇ, ਨਾ ਅਸੀਂ ਇੱਥੋਂ ਜੋਗੇ। ਸਾਨੂੰ ਪਾਕਿਸਤਾਨ ਵਾਲਿਆਂ ਨੇ ਵੀ ਨਹੀਂ ਝੱਲਣਾ। ਅਗਲੇ ਕਹਿਣਗੇ ਹੁਣ ਅਸੀਂ ਇਹਨਾਂ ਨੂੰ ਆਬਾਦੀ ਵੜਨ ਨਹੀਂ ਦੇਣਾ ਉਹਨਾਂ ਨੇ ਵੀਜ਼ੇ ਤੋਂ ਬਿਨਾਂ।
ਠੀਕ ਹੈ। ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿੱਥੋਂ ਦੇ ਹੈਗੇ ਉੱਥੋਂ ਦੇ ਭੇਜੋ। ਅਸੀਂ ਇੱਕ ਦਿਨ ਇਕੱਠੇ ਸਾਰੇ ਕਾਫੀ ਜਣੇ ਬੈਠੇ ਹੀ ਗੱਲਾਂ ਕਰ ਰਹੇ ਸੀ ਵੀ ਹਮਦਰਦੀ ਵੀ ਉਹਨਾਂ 'ਤੇ ਕਰ ਰਹੇ ਆ ਜੀ, ਉਹ ਬੱਚੇ ਪੜ੍ਹ ਰਹੇ ਉਹਨਾਂ ਦੇ, ਉਹ ਪੜ੍ਹੇ, ਸਾਡੇ ਪੰਜਾਬੀਆਂ ਨੂੰ ਪੜ੍ਹਾ ਲਓ ਜਿਹੜੇ, ਇਹਨਾਂ ਨੇ ਕੋਈ ਪੜ੍ਹਨਾ ਪੁੜ੍ਹਨਾ ਨਹੀਂ। ਸਾਡੇ ਪੜ੍ਹਨ ਵਾਲੇ ਬੱਚੇ ਜਿਹੜੇ, ਮੈਂ ਇੱਕ ਦਿਨ ਦੇਖੀ ਬੱਚੀ, ਉਹ BSc ਕਰ ਰਹੀ, ਉਹਦਾ ਫਾਈਨਲ ਹੈ, ਉਹ ਝੋਨਾ ਲਾਈ ਜਾਵੇ BSc। ਉੱਥੇ ਪੱਤਰਕਾਰ ਪਹੁੰਚ ਗਏ। ਉਹਨਾਂ ਵੱਲ ਦੇਖ ਲਓ ਮਾੜਾ ਜਿਹਾ, ਉਹਨਾਂ ਨੂੰ ਕਹਿ ਦਿਓ ਵੀ ਭਾਈ ਤੇਰਾ ਖਰਚਾ ਦੇਵਾਂਗੇ, ਸਭ ਕੁਛ ਦੇਵਾਂਗੇ, ਤੂੰ ਝੋਨਾ ਨਾ ਲਾ, ਠੀਕ ਹੈ। ਉਹਨਾਂ ਵੱਲ ਦੇਖੋ, ਉਹਨਾਂ ਵੱਲ ਤਾਂ ਕੋਈ ਜਾਂਦਾ ਨਹੀਂ। ਉਹਨਾਂ ਦੇ ਪੱਤਰਕਾਰ ਜਾ ਵੜੇ, ਕੋਈ NGO ਵਾਲਾ ਤਾਂ ਮੈਂ ਦੇਖਿਆ ਨਹੀਂ ਵੀ ਆਹ ਝੋਨਾ ਲਾਉਂਦੇ ਵਾਲਿਆਂ ਕੋਲ ਚਲਿਆ ਗਿਆ, ਭਾਈ ਤੁਹਾਡੇ ਬੱਚੇ ਝੋਨਾ ਲਾ ਰਹੇ, ਇਹਨਾਂ ਨੂੰ ਪੜ੍ਹਾਓ, ਝੋਨਾ ਨਾ ਲਵਾਓ ਇਹਨਾਂ ਤੋਂ, ਅਸੀਂ ਤੁਹਾਡਾ ਖਰਚਾ ਚੱਕਦੇ ਹਾਂ। ਉਹਨਾਂ ਵੱਲ ਤੁਹਾਡਾ ਧਿਆਨ ਨਹੀਂ, ਇਹਨਾਂ ਵੱਲ ਤੁਹਾਡਾ ਬਾਹਲਾ ਧਿਆਨ ਹੈ। ਪਾ ਕੇ ਚਿੱਟੇ ਕੁੜਤੇ ਪਜਾਮੇ ਜਾ ਪਹੁੰਚਦੇ ਉੱਥੇ। ਅਤੇ ਸਾਡੇ ਪੰਜਾਬੀ ਆ, ਸਾਡੇ ਕਹਿੰਦੇ ਵੀ ਅਸੀਂ ਤਾਂ ਕਿਸੇ ਨੂੰ ਭੁੱਖਾ ਮਰਦਾ ਨਹੀਂ ਜਰਦੇ, ਅਤੇ ਉਹ ਵਿਚਾਰੇ ਭੁੱਖੇ ਮਰਦੇ ਪਿੰਡਾਂ 'ਚ। ਭੁੱਖੇ ਵੀ ਨਹੀਂ ਮਰਦੇ, ਭੁੱਖਾ ਤਾਂ ਕੋਈ ਵੀ ਨਹੀਂ ਮਰਦਾ, ਭੁੱਖੇ ਤਾਂ ਕੋਈ ਗੱਲ ਹੀ ਨਹੀਂ, ਕਿਉਂਕਿ ਸਰਕਾਰ ਦੇ ਰਹੀ ਹੈ ਇਹਨਾਂ ਨੂੰ, ਕਣਕ ਦੇ ਰਹੀ ਹੈ, ਸਭ ਕੁਛ। ਚਲੋ ਸਾਡੇ ਤਾਂ ਪਿੰਡਾਂ ਵਾਲੇ ਵਿਚਾਰੇ ਕਮਾਈ ਵੀ ਕਰ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਗਰੀਬ ਹੈ ਨਾ, ਕਰ ਵੀ ਰਹੇ ਆ ਕਮਾਈ। ਪਰ ਬਹੁਤ ਲੋਕਾਂ ਦੀਆਂ, ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜੇ ਦਲਿਤ ਆ ਇਕੱਲੇ ਉਹੀ ਗਰੀਬ ਹੈ, ਉਹ ਜ਼ਿਮੀਂਦਾਰ ਵੀ ਗਰੀਬ ਹੈ ਨਾ, ਜ਼ਮੀਨਾਂ ਵਿਕ ਗਈਆਂ। ਕਿਉਂਕਿ ਕਈ ਵਾਰੀ ਨਾ ਮੈਂ ਤਾਂ ਵੀਡੀਓ ਦੇਖਦੀ ਰਹਿੰਦੀ ਹਾਂ, ਹੈ ਨਾ, ਕਿੰਨੇ ਰੋਂਦੇ ਕੁਰਲਾਉਂਦੇ, ਤੁਸੀਂ ਉਹਨਾਂ ਕੋਲ ਤਾਂ ਤੁਸੀਂ ਪਹੁੰਚਦੇ ਨਹੀਂ। ਇਹਨਾਂ ਝੁੱਗੀਆਂ 'ਚ ਤੁਸੀਂ ਪਤਾ ਨਹੀਂ ਵੀਡੀਓ ਬਣਾਉਣ ਦੇ ਮਾਰੇ ਕਿਵੇਂ ਤੁਰੇ ਫਿਰਦੇ, ਕਿਵੇਂ ਨਹੀਂ। ਤੁਸੀਂ ਇਹਨਾਂ ਨੂੰ ਕਹੋ ਭਾਈ ਬੱਸਾਂ ਲਿਆ ਮੰਗਾਓ, ਲਿਖ ਕੇ ਦਿਓ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਤਾਂ ਇਹਨਾਂ ਨੂੰ ਭਾਈ ਆਪਦੇ ਆਪਦੇ ਸੂਬਿਆਂ 'ਚ ਭੇਜਣਾ ਜਿੱਥੋਂ ਦੇ ਹੈਗੇ ਆ, ਠੀਕ ਹੈ। ਹਾਂ, ਵੀ ਇਹ ਸਾਡੇ ਸਕੇ ਨਹੀਂ ਗੇ, ਇਹ ਨੁਕਸਾਨ ਕਰਨਗੇ ਸਾਡਾ। ਜਿੰਨਾ ਮਰਜ਼ੀ ਇਹਨਾਂ ਰੱਖ ਕੇ ਤੇ ਪੜ੍ਹਾ ਕੇ ਅਫਸਰ ਬਣਾ ਦਿਓ ਤੁਸੀਂ। ਹੁਣ ਆਪਾਂ ਇੰਨਾ ਕੁ ਤੁਹਾਨੂੰ ਮੌਸਮ ਵੀ ਦਿਖਾ ਦਈਏ ਵੀ ਅੱਜ ਮੌਸਮ ਕਿਵੇਂ ਹੈ। ਪੂਰਾ ਘੈਂਟ ਰਿਹਾ ਸਾਰਾ ਦਿਨ। ਲਾਈਟ ਗਈ ਹੋਈ ਆ, ਮੌਸਮ ਪੂਰਾ ਹੋਆ। ਤੇ ਜਿੰਮਾ ਦੇਖੋ ਉਹ ਪਿਆ ਸੁੱਤਾ। ਤੇ ਚਲੋ ਮੈਂ ਤਾਂ ਜਿਹੜੀ ਵੀਡੀਓ ਬਣਾਈ ਆ ਬਈ, ਉਹ 'ਤੇ ਆਪਦਾ ਪੱਖ ਰੱਖਤਾ, ਠੀਕ ਹੈ। ਕਿਉਂਕਿ ਤੁਹਾਨੂੰ ਹੋਰ ਹੋ ਸਕਦਾ ਲੋਕਾਂ ਦੇ ਮੈਸੇਜ ਵੀ ਆਏ ਹੋਣ, ਪਰ ਮੈਸੇਜ ਨਹੀਂ ਮੈਂ ਕੀਤੇ, ਮੈਂ ਤਾਂ ਸਿੱਧਾ ਵੀਡੀਓ ਬਣਾ ਕੇ ਪਾਈ ਆ ਵੀ ਗਾਂਹ ਦੀ ਗਾਂਹ ਸ਼ੇਅਰ ਕਰ ਦਿਓ, ਭੇਜੋ ਉਹਨਾਂ ਨੂੰ। ਵੀ ਸਰਕਾਰ ਤਾਂ ਕਹਿ ਰਹੀ ਵੀ ਇਹਨਾਂ ਨੂੰ ਆਪਦੇ ਆਪਦੇ ਉਹ DNA test ਕਰਾ ਕੇ ਆਪਦੇ ਆਪਦੇ ਉਹ ਦੇਖੋ ਏਡੇ ਚੰਟ ਲੋਕ ਹੈ, ਅੱਜ ਪਤਾ ਨਹੀਂ ਕਿੱਥੋਂ ਦੀ ਦਿਖਾ ਰਹੇ ਸੀ, ਹੁਣ ਮੈਂ ਦੇਖ ਕੇ ਹਟੀ ਹਾਂ। ਉਹਨਾਂ ਨੇ ਆਪਦੇ ਬੱਚੇ ਅਖੇ ਅਸੀਂ ਤਾਂ ਪਿੱਛੇ ਵਾਪਸ ਭੇਜ ਹੈ, ਬੱਚੇ ਲੁਕੋ ਤੇ ਅਖੇ ਅਸੀਂ ਤਾਂ ਆਪਦੇ ਵਾਪਸ ਭੇਜਤੇ। ਜਿਹੜੇ ਲੋਕ ਇਹੋ ਜਿਹੇ ਆ ਕਹਿ ਰਹੇ ਆ, ਉਹ ਤੁਹਾਨੂੰ ਛੱਡਣਗੇ? ਸਾਡੇ ਬੱਚਿਆਂ ਨੂੰ ਛੱਡਣਗੇ? ਕਿੰਨੇ ਕਿੰਨੇ ਬੱਚੇ ਕਿਡਨੈਪ ਹੋ ਰਹੇ ਆ, ਹੈ ਨਾ? ਤੁਸੀਂ ਹਜੇ ਵੀ ਉਹਨਾਂ 'ਤੇ ਤਰਸ ਕਰ ਰਹੇ ਆ। ਤੇ ਚਲੋ ਜੀ, ਜੇ ਮੈਂ ਕੋਈ ਗਲਤ ਬੋਲਿਆ ਤਾਂ ਮਾਫ ਕਰਨਾ, ਪਰ ਮੈਂ ਸੱਚ ਬੋਲਿਆ। ਤੇ ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰ ਦਿਓ ਦੱਬ ਕੇ, ਵੀ ਹੋ ਸਕਦਾ ਮੇਰੇ ਭਰਾਵਾਂ ਉਹਨਾਂ ਤੱਕ ਪਹੁੰਚ ਜੇ ਤਾਂ ਬਹੁਤ ਵਧੀਆ ਗੱਲ ਹੈ, ਠੀਕ ਹੈ।